ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੇ ਹੀ ਸਸਤੇ ਭਾਅ ਤੇ ਵੱਡੀਆਂ ਹਸਤੀਆਂ ਵਿਕੀਆਂ।
ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੋਜੀ ਗਲੋਚਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਬਠਿੰਡਾ ਦੇ ਬੱਸ ਸਟੈਂਡ ਨੂੰ ਮਲੋਟ ਰੋਡ ਤੇ ਲਿਜਾਣ ਦਾ ਲਗਾਤਾਰ ਵਿਰੋਧ ਵੱਧਦਾ ਹੀ ਜਾ ਰਿਹਾ ਹੈ, ਜਿਸ ਦੇ ਲਈ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਪਿਛਲੇ ਤਕਰੀਬਨ ਤਿੰਨ ਮਹੀਨੇ ਤੋਂ ਡੀਸੀ ਦਫ਼ਤਰ ਦੇ ਅੱਗੇ ਪੱਕਾ ਧਰਨਾ ਲਗਾਇਆ ਹੋਇਆ ਹੈ। ਅੱਜ ਨੱਬੇ ਦਿਨ ਪੂਰੇ ਹੋਣ ਤੇ ਸ਼ਹਿਰ ਵਾਸੀਆਂ ਅਤੇ ਸੰਘਰਸ਼ ਕਮੇਟੀ ਬਠਿੰਡਾ ਵੱਲੋਂ ਰੋਸ ਮਾਰਚ ਕਰਕੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ, ਜਦਕਿ ਸੰਘਰਸ਼ ਨੂੰ ਸੌ ਦਿਨ ਪੂਰੇ ਹੋਣ ਤੇ ਬਾਜ਼ਾਰ ਬੰਦ ਕਰਕੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਵੀ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਸੰਘਰਸ਼ ਦੇ ਵਿੱਚ ਅੱਜ ਪੂਰੇ ਨੱਬੇ ਦਿਨ ਹੋਣ ਤੇ ਵੀ ਕੋਈ ਉਹਨਾਂ ਨਾਲ ਇਸ ਮਾਮਲੇ ਤੇ ਸਰਕਾਰ ਦਾ ਨੁਮਾਇੰਦਾ ਗੱਲਬਾਤ ਕਰਨ ਲਈ ਨਹੀਂ ਪਹੁੰਚਿਆ। ਉਹਨਾਂ ਨੇ ਕਿਹਾ ਕਿ ਜਿੰਨਾ ਸਮਾਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਬੱਸ ਸਟੈਂਡ ਨੂੰ ਜਿਉਂ ਦੀ ਤਿਉਂ ਨਹੀਂ ਰੱਖਿਆ ਜਾਂਦਾ, ਉਸ ਸਮੇਂ ਤੱਕ ਉਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਵਿਕੀਆਂ ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੇ ਹੀ ਸਸਤੇ ਭਾਅ ਤੇ ਵੱਡੀਆਂ ਹਸਤੀਆਂ ਵਿਕੀਆਂ। ਇਹ ਉਹ ਦੌਰ ਹੈ ਮਹਿੰਗੀਆਂ ਜ਼ਮੀਨਾਂ ਵੇਚਣ ਲਈ ਜਿਹੜੀਆਂ ਉਹ ਮਲੋਟ ਰੋਡ ਤੇ ਬੱਸ ਅੱਡੇ ਨੂੰ ਜਿਹੜਾ ਸ਼ਿਫਟ ਕੀਤਾ ਜਾ ਰਿਹਾ। ਇੱਥੋਂ ਦੇ ਹਾਕਮਾਂ ਨੇ ਆਪਣੀਆਂ ਜ਼ਮੀਰਾਂ ਬੜੇ ਸਸਤੇ ਭਾਅ ਤੇ ਵੇਚਤੀਆਂ। ਮੈਂ ਦੇਖਦਾ ਕੁਝ ਬੰਦੇ ਇਹਨਾਂ ਸੰਘਰਸ਼ ਕਰ ਰਹੇ ਲੋਕਾਂ ਦਾ ਮਜ਼ਾਕ ਉਡਾਉਂਦੇ ਆ। ਉਹਨਾਂ ਲਈ ਮੈਂ ਕਹਿਣਾ ਚਾਹਣਾ ਕਿ जलते घरों को देखने वालों, फूस का छप्पर आपका है, आग के पीछे तेज हवा है, ਅਗਲਾ ਨੰਬਰ आपका है। ਜੇ ਅੱਜ ਇਹ ਲੋਕ ਪ੍ਰਭਾਵਿਤ ਹੋ ਰਹੇ ਆ ਤਾਂ ਯਾਦ ਰੱਖਿਓ, ਨੰਬਰ ਤੁਹਾਡਾ ਵੀ ਆਊਗਾ। ਉਹ ਦਿਨ ਦੂਰ ਨਹੀਂ ਜਦੋਂ ਇਹ ਅੱਗ ਤੁਹਾਡੇ ਘਰਾਂ ਤੱਕ ਵੀ ਪਹੁੰਚੂ। ਪਹਿਲਾਂ ਇੱਥੋਂ ਪੁਲਿਸ ਲਾਈਨ ਨੂੰ ਬੰਦ ਕਰਕੇ ਸ਼ਹਿਰ ਤੋਂ ਬਾਹਰ ਕੱਢਿਆ ਗਿਆ, ਹੁਣ ਬੱਸ ਅੱਡਾ ਬਾਹਰ ਕੱਢਣ ਦੀ ਪਲੈਨਿੰਗ ਹੈ। ਤੇ ਜਿਹੜੇ ਪੁਲਿਸ ਵਾਲੇ ਵੀਰ ਆ, ਉਹਨਾਂ ਨੂੰ ਮੈਂ ਦੱਸਦਾ, ਇਹ ਪੁਲਿਸ ਲਾਈਨ ਵੀ ਬਾਹਰ ਜਾਊ। ਇੱਥੋਂ ਸਭ ਸਹੂਲਤਾਂ ਉੱਥੇ ਲੈ ਕੇ ਜਾਈਆਂ ਜਾਣਗੀਆਂ ਜਿੱਥੇ ਦੇ ਜ਼ਮੀਨਾਂ ਦੇ ਭਾਅ ਮਹਿੰਗੇ ਕਰਨੇ ਆ। ਮੈਂ ਸਿੱਧਾ ਸਿੱਧਾ ਇੱਕ ਗੱਲ ਪੁੱਛਦਾ ਸਰਕਾਰ ਨੂੰ, ਬੱਸ ਅੱਡੇ ਦਾ ਪਰਪਸ ਕੀ ਹੁੰਦਾ? ਬੱਸ ਅੱਡੇ ਦਾ ਪਰਪਸ ਹੁੰਦਾ ਲੋਕਾਂ ਨੂੰ ਸਹੂਲਤਾਂ ਤੱਕ ਲੈ ਕੇ ਆਉਣਾ, ਤੇ ਜਾਂ ਫਿਰ ਜਿੱਥੇ ਆਬਾਦੀ ਹੈ ਉੱਥੇ ਸਹੂਲਤ ਚਾਹੀਦੀ ਹੁੰਦੀ ਹੈ। ਬਠਿੰਡੇ ਸ਼ਹਿਰ 'ਚ ਦੋਨੇ ਚੀਜ਼ਾਂ ਇੱਥੇ ਹੀ ਹੈ। ਕਿੰਨਾ ਖੁੱਲਾ ਇਹ ਏਰੀਆ, ਪੰਦਰਾਂ ਕਿੱਲਿਆਂ 'ਚ ਇਹ ਬੱਸ ਅੱਡਾ ਬਣਿਆ ਹੋਇਆ। ਪਟਿਆਲੇ ਵਾਲੇ ਲੋਕ ਰੋ ਰਹੇ ਆ ਜਿੱਥੇ ਧੋਖਾ ਦਿੱਤਾ ਸੀ। ਬਠਿੰਡੇ ਇਹ ਕਹਿ ਰਹੇ ਆ ਕਿ ਦੋ ਬੱਸ ਅੱਡੇ ਚੱਲਣਗੇ, which is not possible. ਕਿਤੇ ਵੀ ਹੋਰ ਦੋ ਬੱਸ ਅੱਡੇ ਨਹੀਂ ਚੱਲ ਰਹੇ। ਪਟਿਆਲੇ ਕਿਹਾ ਸੀ ਪਰ ਸਰਕਾਰ ਮੁੱਕਰ ਗਈ। ਬਾਹਰਲਾ ਨਵਾਂ ਬੱਸ ਅੱਡਾ ਚੱਲ ਰਿਹਾ, ਸ਼ਹਿਰ ਵਾਲਾ ਬੰਦ ਕਰਤਾ। ਉੱਥੇ ਸੈਂਕੜੇ ਦੁਕਾਨਦਾਰ ਬਰਬਾਦ ਹੋ ਗਏ। ਤੇ ਹੁਣ ਜਿਹੜਾ ਨਵਾਂ ਬੱਸ ਅੱਡਾ, ਉੱਥੇ ਵੀ ਟ੍ਰੈਫਿਕ ਦੀ ਉਨੀ ਸਮੱਸਿਆ ਜਿੰਨੀ ਪੁਰਾਣੇ ਕੋਲੇ ਸੀਗੀ। ਇੱਥੇ ਸਾਡੇ ਸਾਹਮਣੇ ਬਹੁਤ ਸਾਰੀ ਜਗ੍ਹਾ ਖਾਲੀ ਪਈ ਹੈ, ਜਿਹਨੂੰ ਜੇ ਸਰਕਾਰ ਵਰਤ ਲੇ ਤਾਂ ਇਹੀ ਬੱਸ ਅੱਡਾ ਬਹੁਤ ਵਧੀਆ ਚੱਲ ਸਕਦਾ। ਸੋ ਇੰਨਾ ਹੀ ਗੱਲਾਂ ਨਾਲ ਸਰਕਾਰ ਨੂੰ ਫੇਰ ਬੇਨਤੀ ਕਰਦੇ ਆ ਕਿ ਆਪਣਾ ਫੈਸਲਾ ਵਾਪਸ ਲਓ ਤੇ ਲੋਕ ਹੱਕਾਂ ਦੇ ਵਿੱਚ ਭੁਗਤੋ।
Aone Punjabi TV ਲਈ ਬਠਿੰਡਾ ਤੋਂ ਅਵਿਨਾਸ਼ ਰਵਿੰਦਰ ਦੀ ਰਿਪੋਰਟ।